ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਕਿ ਅੱਜ ਗੁਰਦੁਆਰਾ ਦਮਦਮਾ ਸਾਹਿਬ ਤੋਂ ਜਿਹੜਾ ਵਿਸ਼ਾਲ ਨਗਰ ਕੀਰਤਨ ਸਜਾਇਆ ਜਾ ਰਿਹਾ, ਸੋ ਇਸ ਦੇ ਉਪਲਕਸ਼ ਵਿੱਚ ਅ, ਸਮੂਹ ਸੇਵਾਦਾਰਾਂ ਵੱਲੋਂ ਜਿਹੜਾ ਕਿ ਅੱਜ ਲੰਗਰ ਦੀ ਵੀ ਅ, ਲਗਾਇਆ ਗਿਆ। ਸੋ ਆਪਾਂ ਗੱਲਬਾਤ ਕਰਾਂਗੇ। ਸਰ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਗੁਰਦੁਆਰਾ ਸਾਹਿਬ ਤੋਂ ਜਿਹੜਾ?
ਹਾਂ, ਗੁਰਾਂ ਦੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹਰ ਸਾਲ ਮਹੱਲੇ ਵੱਲੋਂ, ਸੁਖਮਨੀ ਸੁਸਾਇਟੀ ਵੱਲੋਂ ਸੰਗਤਾਂ ਰਲ ਮਿਲ ਕੇ ਦਸਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦੀਆਂ ਖੁਸ਼ੀਆਂ ਵਿੱਚ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਨਿਮਖ ਇੱਕ ਹਰਨਾਮ ਦੇ ਮੇਰਾ ਮਨ ਤਾਂ ਸੀ। ਚਲੋ, ਮਹਾਵਾਕ ਅਨੁਸਾਰ ਖੁਸ਼ੀਆਂ ਮਨਾ ਰਹੀਆਂ ਨਗਰ 'ਚ। ਨਗਰ ਕੀਰਤਨ ਦੁਆਰਾ, ਹੋਰ ਕੀਰਤਨ ਦੁਆਰਾ ਸੰਗਤ ਜੁੜਦੀ ਹੈ। ਆ ਅੱਜ ਨਗਰ ਕੀਰਤਨ ਦਾ ਗੁਰਦੁਆਰਾ ਦਮਦਮਾ ਸਾਹਿਬ ਤੋਂ ਆ ਰਿਹਾ ਹੈ, ਉਹਦੀ ਖੁਸ਼ੀ ਵਿੱਚ ਸੰਗਤਾਂ ਸੇਵਾ ਵਿੱਚ ਬੈਠੀਆਂ ਨੇ, ਉਹਨਾਂ ਦੀ ਇੰਤਜ਼ਾਰ ਕਰ ਰਹੀਆਂ ਨੇ। ਥੋੜ੍ਹੀ ਦੇਰ ਬਾਅਦ ਨਗਰ ਕੀਰਤਨ ਆ ਰਿਹਾ, ਉਹਦੇ ਵਿੱਚ ਪੰਜ ਪਿਆਰਿਆਂ ਨੂੰ ਸਮੁੰਦਰ ਛਕਾਇਆ ਜਾਵੇਗਾ, ਸੰਗਤਾਂ ਨੂੰ ਬਿਸਕੁਟ ਦਾ ਪ੍ਰਸ਼ਾਦ ਵੰਡਿਆ ਜਾਵੇਗਾ। ਇਸ ਤਰ੍ਹਾਂ ਰਲ ਮਿਲ ਕੇ ਸੰਗਤਾਂ ਸੇਵਾ ਕਰ ਰਹੀਆਂ। ਗੁਰੂ ਮਹਾਰਾਜ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ, ਤੰਦਰੁਸਤੀ, ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਅੰਕਲ, ਅੱਜ ਜਿਸ ਤਰ੍ਹਾਂ ਅੱਜ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਦਮਦਮਾ ਸਾਹਿਬ ਤੋਂ ਜਿਹੜਾ ਇੱਥੇ ਪਹੁੰਚ ਰਿਹਾ ਵਾ, ਕੀ ਕਹੋਗੇ?
ਸਭ ਤੋਂ ਪਹਿਲਾਂ ਮੈਂ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਤੇ ਨਗਰ ਕੀਰਤਨ ਦਮਦਮਾ ਸਾਹਿਬ ਤੋਂ ਨਿਕਲ ਰਿਹਾ ਹੈ ਔਰ ਸਾਰੀਆਂ ਸੰਗਤਾਂ ਉਹਨਾਂ ਦੇ ਦਰਸ਼ਨ ਕਰਨ ਨੂੰ ਆਸੇ-ਪਾਸੇ ਘਰਾਂ ਚੋਂ ਬਾਹਰ ਨਿਕਲ ਕੇ ਖੜੀਆਂ ਨੇ। ਕਈ ਜਗ੍ਹਾ ਲੰਗਰ ਲੱਗ ਰਹੇ ਨੇ। ਇਸੇ ਤਰ੍ਹਾਂ ਹੀ ਮਤਲਬ ਕਿ ਅੱਜ ਆਪਣੇ ਇਸ ਮਹੱਲੇ ਵੱਲੋਂ ਕਿਹੜੀ ਇੱਕ ਸੇਵਾ ਕੀਤੀ ਜਾ ਰਹੀ ਹੈ। ਇਹ ਕੁਲਦੀਪ ਸਿੰਘ ਜੀ, ਸਰਦਾਰ ਅਮਰ ਸਿੰਘ ਜੀ ਔਰ ਮੁਹੱਲਾ ਨਿਵਾਸੀਆਂ ਵੱਲੋਂ ਇਹ ਕੀ- ਕਿਹੜਾ ਲੰਗਰ ਲਗਾਇਆ ਜਾ ਰਿਹਾ ਹੈ, ਚਾਹ ਦਾ, ਬਿਸਕੁਟਾਂ ਦਾ। ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਕੁਰਬਾਨੀਆਂ ਕੀਤੀਆਂ ਨੇ, ਸਰਬੰਸ ਦਾਨੀ ਬਣੇ ਨੇ ਉਹ। ਇਹੀ ਜਿਹੀ ਕੁਰਬਾਨੀ ਦੋ ਲਾਲਾਂ ਦੀ, ਜਿਹੜੇ ਦੋ ਲਾਲ ਚਮਕੌਰ ਸਾਹਿਬ 'ਚ ਸ਼ਹੀਦ ਹੋਏ, ਦੋਵਾਂ ਨੂੰ ਨੀਹਾਂ 'ਚ ਚਿਣਵਾਇਆ ਗਿਆ। ਇਹ ਕੁਰਬਾਨੀ ਸਾਰੇ ਜੱਗ 'ਚ ਕਿਤੇ ਨਹੀਂ ਮਿਲਣੀ। ਇਸ ਕਰਕੇ ਇਹਨਾਂ ਦਾ ਕਿਹੜਾ ਗੁਰਪੁਰਬ ਹੈ, ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ ਔਰ ਅਸੀਂ ਆਸ ਕਰਦੇ ਹਾਂ ਕਿ ਜਨਤਾ ਇਸੇ ਤਰ੍ਹਾਂ ਪੂਰੀ ਤਰ੍ਹਾਂ ਮਤਲਬ ਕਿ ਲਗਨ ਲਾ ਕੇ ਸ਼ਰਧਾ ਦੇ ਅਨੁਸਾਰ ਗੁਰੂ ਜੀ ਦੀ ਬਾਣੀ ਦਾ ਅਨੁਸਰਨ ਕਰਨ ਤੇ ਸਦਾ ਗੁਰੂ ਜੀ ਦੀ ਕਿਰਪਾ ਨਾਲ ਸਾਰਿਆਂ ਨੂੰ ਬਖਸ਼ਿਸ਼ ਮਿਲੇ, ਸਾਰੇ ਖੁਸ਼ਹਾਲ ਰਹਿਣ। ਇਹੀ ਕਹਿੰਦਾ ਹੋਇਆ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਰਬੰਸਦਾਨੀ ਮਹਾਰਾਜ ਦੇ ਗੁਰਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਜੋ ਸਾਹਨੇਵਾਲ ਦੇ ਇਤਿਹਾਸਕ ਗੁਰਦੁਆਰਾ ਦਮਦਮਾ ਸਾਹਿਬ ਤੋਂ ਆਰੰਭ ਹੋ ਕੇ ਸਾਹਨੇਵਾਲ ਦੀ ਪਰਿਕਰਮਾ ਕਰਕੇ ਸ਼ਹਿਰ 'ਚ ਸਾਰੀਆਂ ਸੰਗਤਾਂ ਨੂੰ ਦਰਸ਼ਨ ਦੇ ਕੇ ਗੁਰੂ ਮਹਾਰਾਜ ਜੀ ਨਿਹਾਲ ਕਰਨਗੇ। ਤੇ ਹਰੇਕ ਸਾਲ ਸੰਗਤਾਂ ਅ, ਵਾਰਡ ਨੰਬਰ ਦੋ ਸਾਹਨੇਵਾਲ ਦੇ ਵਿੱਚ ਇੱਥੇ ਰਲ ਮਿਲ ਕੇ ਸੇਵਾ ਕਰਦੀਆਂ ਹਨ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਆਪੇ ਗੁਰ ਚੇਲਾ, ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ।
ਹਾਂ, ਪਤਾ ਹੀ ਹੈ, ਸਬਸਕ੍ਰਾਈਬ ਕਰਦੇ ਨੂੰ ਇਹ ਆ ਜਾਊਗਾ।
ਸੁਣਿਆ ਜੀ ਮੇਰੇ ਮਨ ਚਾ ਪਿਆ। ਸੁਣਿਆ ਜੀ ਮੇਰੇ ਮਨ ਚਾ ਪਿਆ, ਪ੍ਰਭ ਆਗਮ ਸੁਣਿਆ ਜੀ ਮੇਰੇ ਮਨ ਚਾ ਪਿਆ। ਪ੍ਰਭ ਆਗਮ ਸੁਣਿਆ ਜੀ, ਪ੍ਰਭ ਆਗਮ ਸੁਣਿਆ ਜੀ। ਪ੍ਰਭ ਆਗਮ ਸੁਣਿਆ ਜੀ ਮੇਰੇ ਮਨ ਚਾ ਪਿਆ, ਪ੍ਰਭ ਆਗਮ ਸੁਣਿਆ ਜੀ ਮੇਰੇ ਮਨ ਚਾ ਪਿਆ। ਹੋਵੇ ਮੇਰਾ ਖਾਲਸਾ ਹੀ ਮੇਰਾ ਰੂਪ ਹੈ।
ਖਾਲਸੇ ਨਿਵਾਸ ਹੋਵੇ ਮੇਰਾ, ਖਾਲਸਾ ਹੀ ਮੇਰਾ ਰੂਪ, ਉਹ ਖਾਲਸੇ ਨਿਵਾਸ ਹੋਵੇ ਮੇਰਾ, ਹੋਵੇ ਮੇਰਾ ਨਿਵਾਸ ਹੋਵੇ ਮੇਰਾ, ਨਿਵਾਸ ਹੋਵੇ ਮੇਰਾ, ਉਹ ਖਾਲਸਾ ਹੀ ਮੇਰਾ ਰੂਪ ਹੈ, ਉਹ ਖਾਲਸੇ, ਉਹ ਖਾਲਸਾ ਹੀ ਮੇਰਾ ਰੂਪ ਹੈ।
ਖਾਲਸੇ ਦਾ ਮੇਰਾ ਰੂਪ ਹੈ, ਖਾਲਸਾ ਹੀ ਮੇਰਾ ਰੂਪ ਹੈ। ਮੇਰਾ ਖਾਲਸਾ ਹੀ ਮੇਰਾ ਰੂਪ ਹੈ, ਜਿਹਦੇ ਖਾਲਸੇ ਨੇ ਵਾਸ ਅਸੀਂ ਤੇਰੇ ਵਾਲੇ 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 ਅਸੀਂ
ਅਸੀਂ ਤੇਰੇ ਆ ਭਾਵੇਂ ਬੁਰੇ ਭਾਵੇਂ ਭਲੇ, ਬੋਲੇ ਸੋ ਨਿਹਾਲ। ਅਸੀਂ ਤੇਰੇ ਆ ਭਾਵੇਂ ਬੁਰੇ ਭਾਵੇਂ ਭਲੇ, ਦਾਤਾ ਤੇਰੇ ਆ ਭਾਵੇਂ ਬੁਰੇ ਭਾਵੇਂ, ਦਾਤਾ ਤੇਰੇ ਆ ਭਾਵੇਂ ਬੁਰੇ ਭਾਵੇਂ ਭਲੇ।
ਪਾਵੇ ਭਲੇ ਪਾਤਸ਼ਾਹ ਤੇਰੇ ਪਾਵੇ ਬੁਰੇ ਪਾਵੇ ਤੇਰੇ ਪਾਵੇ ਬੁਰੇ ਪਾਵੇ ਭਲੇ।
ਵੀਹ ਰੁਪਏ, ਇੱਕ ਹੋਰ ਵੀਰ ਜੀ ਉਹਨਾਂ ਵੱਲੋਂ ਪੰਜਾਹ ਰੁਪਏ, ਇੱਕ ਹੋਰ ਵੀਰ ਜੀ ਸਰਦਾਰ ਜਤਿੰਦਰ ਸਿੰਘ ਜੀ ਉਹਨਾਂ ਵੱਲੋਂ ਵੀ ਪੰਜਾਹ ਲੱਖ ਜਾਵੇ। ਤੁਹਾਡੀ ਅੰਦਰ ਨੂੰ ਸਤਿਕਾਰ ਭੇਜਿਆ ਗਿਆ। ਇਸ ਲਈ ਮੈਨੇਜਮੈਂਟ ਦਾ, ਇਸ ਲਈ ਪ੍ਰਬੰਧਕ ਕਮੇਟੀ ਦਾ।
ਕੀ ਪਾਣੀ ਵੰਡਦੇ ਆ, ਪਾਣੀ ਵੰਡਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸਾਰੀ ਸਾਧ ਸੰਗਤ ਨੂੰ ਜੀ, ਕੁਲਜੀਤ ਸਿੰਘ ਸੰਧੂ, ਵਾਰਡ ਨੰਬਰ ਛੇ ਤੋਂ ਕਾਂਗਰਸ ਪਾਰਟੀ ਤੋਂ ਕੌਂਸਲਰ ਹਾਂ ਜੀ, ਤੇ ਮੈਂ ਸਾਰੀ ਸਾਧ ਸੰਗਤ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਤੇ ਸਾਧ ਸੰਗਤ ਦਾ ਗੁਰਪੁਰਬ ਤੇ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਸਾਰੀ ਸੰਗਤ ਵੱਲੋਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।